ਮੈਂ ਹਰ ਵਿਸ਼ੇ, ਹਰ ਵਸਤੂ ਲਈ ਸੁਤੰਤਰ ਹਾਂ ਅਤੇ ਉਤਸ਼ਾਹ ਨਾਲ ਭਰਿਆ ਹੋਇਆ ਹਾਂ। ਮੈਂ ਮਜ਼ਬੂਤ ਹਾਂ ਅਤੇ ਸ਼ਕਤੀਸ਼ਾਲੀ ਹਾਂ। ਮੇਰੇ ਵਿਚਾਰ ਮੇਰੇ ਜੀਵਨ ਨੂੰ ਸਫਲ ਬਣਾ ਰਹੇ ਹਨ। ਮੈਂ ਸਾਰੇ ਕੰਮ ਕਰਨ ਦੇ ਯੋਗ ਹਾਂ ਅਤੇ ਉਹ ਕੰਮ ਇੱਕ ਚੈਂਪੀਅਨ ਦੀ ਤਰ੍ਹਾਂ ਕਰਦਾ ਹਾਂ। ਮੈਂ ਆਪਣੇ ਆਪ ਨਾਲ ਬੜਾ ਪਿਆਰ ਕਰਦਾ ਹਾਂ ਅਤੇ ਖੁਦ ਤੋਂ, ਆਪਣੇ ਸਰੀਰ ਤੋਂ, ਆਪਣੇ ਜੀਵਨ ਤੋਂ, ਆਪਣੇ ਗੁਰੂ ਤੋਂ, ਆਪਣੇ ਮਾਤਾ-ਪਿਤਾ ਤੋਂ, ਭਰਾ ਭੈਣ ਤੋਂ ਅਤੇ ਦੋਸਤਾਂ ਨਾਲ ਵੀ ਬੜਾ ਪਿਆਰ ਕਰਦਾ ਹਾਂ। ਮੈਂ ਸਾਰੇ ਨਕਾਰਾਤਮਕ ਵਿਚਾਰਾਂ ਨੂੰ ਪੋਜ਼ੀਟਿਵ ਵਿਚਾਰਾਂ ਵਿੱਚ ਬਦਲ ਦਿੱਤਾ ਹੈ। ਮੈਂ ਪੋਜ਼ੀਟਿਵ ਹਾਂ। ਮੇਰੇ ਵਿਚਾਰ ਪੋਜ਼ੀਟਿਵ ਹਨ। ਮੇਰਾ ਸਰੀਰ ਪੋਜ਼ੀਟਿਵ ਹੈ। ਮੈਂ ਭਾਗਿਆਸ਼ਾਲੀ ਹਾਂ। ਮੈਂ ਈਸ਼ਵਰ ਦੀ ਸੰਤਾਨ ਹਾਂ। ਈਸ਼ਵਰ ਹਰ ਪਲ ਮੇਰੇ ਨਾਲ ਹੈ। ਮੇਰਾ ਸਰੀਰ ਅਤਿਅੰਤ ਮਜ਼ਬੂਤ ਹੈ, ਖੁਦ ਠੀਕ ਹੋਣ ਦੇ ਸਮਰੱਥ ਅਤੇ ਹਰ ਤਰ੍ਹਾਂ ਤੋਂ ਵਿਕਸਿਤ ਹੈ। ਮੇਰਾ ਮਨ ਬੜਾ ਪੋਜ਼ੀਟਿਵ ਅਤੇ ਸ਼ਕਤੀਸ਼ਾਲੀ ਹੈ। ਮੈਂ ਆਪਣੇ ਆਪ ਨਾਲ ਪ੍ਰੇਮ ਕਰਦਾ ਹਾਂ। ਮੈਂ ਖੁਦ ਨਾਲ, ਆਪਣੇ ਸਰੀਰ ਨਾਲ, ਆਪਣੇ ਜੀਵਨ ਨਾਲ, ਆਪਣੇ ਗੁਰੂ ਨਾਲ, ਆਪਣੇ ਮਾਤਾ-ਪਿਤਾ ਨਾਲ, ਭਰਾ, ਬੰਧੂ, ਦੋਸਤਾਂ ਨੂੰ ਬੜਾ ਪਿਆਰ ਕਰਦਾ ਹਾਂ। ਮੈਂ ਆਪਣੀ ਸੀਮਾ ਬਾਰੇ ਜੋ ਸੋਚਦਾ ਸੀ, ਉਸ ਤੋਂ ਕਿਤੇ ਵੱਧ ਅੱਗੇ ਜਾਣ ਦੇ ਮੈਂ ਸਮਰੱਥ ਹਾਂ। ਮੈਂ ਪਿਆਰ ਦੇ ਯੋਗ ਹਾਂ। ਹਰ ਨਵੀਂ ਸਵੇਰ ਦੀ ਕਿਰਨਾਂ ਮੇਰੇ ਲਈ ਤੋਹਫ਼ੇ ਦੇ ਰੂਪ ਵਿੱਚ ਮੌਕਾ ਲੈ ਕੇ ਆਉਂਦੀ ਹੈ ਅਤੇ ਉਹ ਮੌਕਾ ਮੇਰੇ ਜੀਵਨ ਨੂੰ ਹੋਰ ਸੰਪੰਨ ਅਤੇ ਖੁਸ਼ਹਾਲ ਬਣਾ ਰਿਹਾ ਹੈ। ਮੈਂ ਦਿਲ ਤੋਂ ਇਹਨਾਂ ਤੋਹਫ਼ਿਆਂ ਲਈ ਧੰਨਵਾਦੀ ਹਾਂ। ਮੈਂ ਅਨਮੋਲ ਹਾਂ, ਭਾਗਿਆਵਾਨ ਹਾਂ, ਗਿਆਨਵਾਨ ਹਾਂ, ਮੈਂ ਸੰਪੰਨ ਹਾਂ, ਮੈਂ ਧੀਰਜਵਾਨ ਹਾਂ, ਮੈਂ ਵਧੀਆ ਹਾਂ, ਮੈਂ ਸ਼ਕਤੀਸ਼ਾਲੀ ਹਾਂ। ਮੈਂ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਅਤੇ ਸਫਲ ਹੋਣ ਵਿੱਚ ਵਿਸ਼ਵਾਸ ਰੱਖਦਾ ਹਾਂ। ਮੈਂ ਆਪਣੀ ਖੁਸ਼ੀ ਦਾ ਆਪਣੇ ਆਪ ਜ਼ਿੰਮੇਵਾਰ ਹਾਂ। ਇਹ ਮੇਰੇ ਵਿਚਾਰ ਮੇਰੇ ਜੀਵਨ ਨੂੰ ਸਫਲ ਅਤੇ ਸਫਲ ਬਣਾ ਰਹੇ ਹਨ। ਮੈਂ ਆਪਣੇ ਜੀਵਨ ਲਈ 100% ਜ਼ਿੰਮੇਵਾਰੀ ਸਵੀਕਾਰ ਕਰਦਾ ਹਾਂ। ਹਰ ਦਿਨ ਮੇਰਾ ਸਭ ਤੋਂ ਸ਼ਾਨਦਾਰ ਦਿਨ ਹੈ। ਹਰ ਸ਼ਾਮ ਮੇਰੇ ਲਈ ਸਭ ਤੋਂ ਵਧੀਆ ਸ਼ਾਮ ਹੈ। ਹਰ ਰਾਤ ਮੇਰੇ ਲਈ ਸਭ ਤੋਂ ਖੂਬਸੂਰਤ ਰਾਤ ਹੈ। ਸਭ ਕੁਝ ਮੇਰਾ ਰੱਬ ਦੇ ਹੱਥ ਵਿੱਚ ਹੈ। ਮੇਰੇ ਲਈ ਹਰ ਪਲ ਰੱਬ ਦਾ ਇੱਕ ਖਾਸ ਉਪਹਾਰ ਹੈ। ਇਹ ਸੂਰਜ, ਇਹ ਚੰਦ, ਇਹ ਹਵਾ, ਇਹ ਪਹਾੜ, ਇਹ ਪਾਣੀ, ਇਹ ਫੁੱਲ, ਪੌਦੇ, ਇਹਨਾਂ ਸਭ ਲਈ ਮੈਂ ਰੱਬ ਦਾ ਧੰਨਵਾਦੀ ਹਾਂ। ਮੈਂ ਹਰ ਸਵੇਰ, ਹਰ ਦਿਨ ਲਈ ਧੰਨਵਾਦੀ ਹਾਂ। ਮੈਂ ਹਰ ਸਵੇਰ ਨਵੀਂ ਸੋਚ ਨਾਲ ਜੀਵਨ ਦੀ ਸ਼ੁਰੂਆਤ ਕਰਦਾ ਹਾਂ। ਮੈਂ ਉਹਨਾਂ ਲੋਕਾਂ ਦੇ ਜੀਵਨ ਵਿੱਚ ਪੋਜ਼ੀਟਿਵਿਟੀ ਲਿਆਉਂਦਾ ਹਾਂ ਜੋ ਮੇਰੇ ਆਸ-ਪਾਸ ਹਨ। ਮੈਂ ਹਰ ਕਿਸੇ ਨੂੰ ਦਇਆ ਨਾਲ ਦੇਖਦਾ ਹਾਂ ਅਤੇ ਸਤਿਕਾਰ ਨਾਲ ਪੇਸ਼ ਆਉਂਦਾ ਹਾਂ, ਕਿਉਂਕਿ ਮੈਨੂੰ ਵੀ ਉਹਨਾਂ ਤੋਂ ਉਹੀ ਚਾਹੀਦਾ ਹੈ। ਮੇਰੇ ਜੀਵਨ ਵਿੱਚ ਖੁਸ਼ੀ, ਸਨਮਾਨ ਅਤੇ ਪਿਆਰ ਬੜੀ ਜ਼ਿਆਦਾ ਮਾਤਰਾ ਵਿੱਚ ਆਉਂਦੇ ਹਨ।
ਮੇਰੇ ਵਿਚਾਰ ਆਸ਼ਾਵਾਦੀ ਹਨ ਅਤੇ ਮੇਰਾ ਮਨ ਸ਼ਾਂਤ ਹੈ। ਮੈਂ ਆਪਣੇ ਸਾਰੇ ਨਕਾਰਾਤਮਕ ਵਿਚਾਰਾਂ ਨੂੰ ਸਕਾਰਾਤਮਕ ਵਿਚਾਰਾਂ ਵਿੱਚ ਬਦਲ ਦਿੱਤਾ ਹੈ। ਮੈਂ ਆਪਣੇ ਗੁਰੂ ਦਾ ਧੰਨਵਾਦੀ ਹਾਂ, ਆਪਣੇ ਮਾਤਾ-ਪਿਤਾ ਦਾ ਧੰਨਵਾਦੀ ਹਾਂ ਅਤੇ ਆਪਣੇ ਭਰਾ ਭੈਣ ਦਾ ਧੰਨਵਾਦੀ ਹਾਂ, ਆਪਣੇ ਦੋਸਤਾਂ ਦਾ ਧੰਨਵਾਦੀ ਹਾਂ ਅਤੇ ਇਸ ਸਾਰੀ ਕਾਇਨਾਤ ਦਾ ਦਿਲੋਂ ਧੰਨਵਾਦੀ ਹਾਂ। ਮੈਂ ਹਰ ਵਿਸ਼ੇ, ਹਰ ਵਸਤੂ ਲਈ ਸੁਤੰਤਰ ਹਾਂ ਅਤੇ ਉਤਸ਼ਾਹ ਨਾਲ ਭਰਿਆ ਹੋਇਆ ਹਾਂ। ਮੈਂ ਮਜ਼ਬੂਤ ਹਾਂ ਅਤੇ ਸ਼ਕਤੀਸ਼ਾਲੀ ਹਾਂ। ਮੇਰੇ ਵਿਚਾਰ ਮੇਰੇ ਜੀਵਨ ਨੂੰ ਸਫਲ ਬਣਾ ਰਹੇ ਹਨ। ਮੈਂ ਸਾਰੇ ਕੰਮ ਕਰਨ ਦੇ ਯੋਗ ਹਾਂ ਅਤੇ ਉਹ ਕੰਮ ਇੱਕ ਚੈਂਪੀਅਨ ਦੀ ਤਰ੍ਹਾਂ ਕਰਦਾ ਹਾਂ। ਮੈਂ ਆਪਣੇ ਆਪ ਨਾਲ ਬੜਾ ਪਿਆਰ ਕਰਦਾ ਹਾਂ ਅਤੇ ਖੁਦ ਤੋਂ, ਆਪਣੇ ਸਰੀਰ ਤੋਂ, ਆਪਣੇ ਜੀਵਨ ਤੋਂ, ਆਪਣੇ ਗੁਰੂ ਤੋਂ, ਆਪਣੇ ਮਾਤਾ-ਪਿਤਾ ਤੋਂ, ਭਰਾ ਭੈਣ ਤੋਂ ਅਤੇ ਦੋਸਤਾਂ ਨਾਲ ਵੀ ਬੜਾ ਪਿਆਰ ਕਰਦਾ ਹਾਂ। ਮੈਂ ਸਾਰੇ ਨਕਾਰਾਤਮਕ ਵਿਚਾਰਾਂ ਨੂੰ ਪੋਜ਼ੀਟਿਵ ਵਿਚਾਰਾਂ ਵਿੱਚ ਬਦਲ ਦਿੱਤਾ ਹੈ। ਮੈਂ ਪੋਜ਼ੀਟਿਵ ਹਾਂ। ਮੇਰੇ ਵਿਚਾਰ ਪੋਜ਼ੀਟਿਵ ਹਨ। ਮੇਰਾ ਸਰੀਰ ਪੋਜ਼ੀਟਿਵ ਹੈ। ਮੈਂ ਭਾਗਿਆਸ਼ਾਲੀ ਹਾਂ। ਮੈਂ ਈਸ਼ਵਰ ਦੀ ਸੰਤਾਨ ਹਾਂ। ਈਸ਼ਵਰ ਹਰ ਪਲ ਮੇਰੇ ਨਾਲ ਹੈ। ਮੇਰਾ ਸਰੀਰ ਅਤਿਅੰਤ ਮਜ਼ਬੂਤ ਹੈ, ਖੁਦ ਠੀਕ ਹੋਣ ਦੇ ਸਮਰੱਥ ਅਤੇ ਹਰ ਤਰ੍ਹਾਂ ਤੋਂ ਵਿਕਸਿਤ ਹੈ। ਮੇਰਾ ਮਨ ਬੜਾ ਪੋਜ਼ੀਟਿਵ ਅਤੇ ਸ਼ਕਤੀਸ਼ਾਲੀ ਹੈ। ਮੈਂ ਆਪਣੇ ਆਪ ਨਾਲ ਪ੍ਰੇਮ ਕਰਦਾ ਹਾਂ। ਮੈਂ ਖੁਦ ਨਾਲ, ਆਪਣੇ ਸਰੀਰ ਨਾਲ, ਆਪਣੇ ਜੀਵਨ ਨਾਲ, ਆਪਣੇ ਗੁਰੂ ਨਾਲ, ਆਪਣੇ ਮਾਤਾ-ਪਿਤਾ ਨਾਲ, ਭਰਾ, ਬੰਧੂ, ਦੋਸਤਾਂ ਨੂੰ ਬੜਾ ਪਿਆਰ ਕਰਦਾ ਹਾਂ। ਮੈਂ ਆਪਣੀ ਸੀਮਾ ਬਾਰੇ ਜੋ ਸੋਚਦਾ ਸੀ, ਉਸ ਤੋਂ ਕਿਤੇ ਵੱਧ ਅੱਗੇ ਜਾਣ ਦੇ ਮੈਂ ਸਮਰੱਥ ਹਾਂ। ਮੈਂ ਪਿਆਰ ਦੇ ਯੋਗ ਹਾਂ। ਹਰ ਨਵੀਂ ਸਵੇਰ ਦੀ ਕਿਰਨਾਂ ਮੇਰੇ ਲਈ ਤੋਹਫ਼ੇ ਦੇ ਰੂਪ ਵਿੱਚ ਮੌਕਾ ਲੈ ਕੇ ਆਉਂਦੀ ਹੈ ਅਤੇ ਉਹ ਮੌਕਾ ਮੇਰੇ ਜੀਵਨ ਨੂੰ ਹੋਰ ਸੰਪੰਨ ਅਤੇ ਖੁਸ਼ਹਾਲ ਬਣਾ ਰਿਹਾ ਹੈ। ਮੈਂ ਦਿਲ ਤੋਂ ਇਹਨਾਂ ਤੋਹਫ਼ਿਆਂ ਲਈ ਧੰਨਵਾਦੀ ਹਾਂ। ਮੈਂ ਅਨਮੋਲ ਹਾਂ, ਭਾਗਿਆਵਾਨ ਹਾਂ, ਗਿਆਨਵਾਨ ਹਾਂ, ਮੈਂ ਸੰਪੰਨ ਹਾਂ, ਮੈਂ ਧੀਰਜਵਾਨ ਹਾਂ, ਮੈਂ ਵਧੀਆ ਹਾਂ, ਮੈਂ ਸ਼ਕਤੀਸ਼ਾਲੀ ਹਾਂ। ਮੈਂ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਅਤੇ ਸਫਲ ਹੋਣ ਵਿੱਚ ਵਿਸ਼ਵਾਸ ਰੱਖਦਾ ਹਾਂ। ਮੈਂ ਆਪਣੀ ਖੁਸ਼ੀ ਦਾ ਆਪਣੇ ਆਪ ਜ਼ਿੰਮੇਵਾਰ ਹਾਂ। ਇਹ ਮੇਰੇ ਵਿਚਾਰ ਮੇਰੇ ਜੀਵਨ ਨੂੰ ਸਫਲ ਅਤੇ ਸਫਲ ਬਣਾ ਰਹੇ ਹਨ। ਮੈਂ ਆਪਣੇ ਜੀਵਨ ਲਈ 100% ਜ਼ਿੰਮੇਵਾਰੀ ਸਵੀਕਾਰ ਕਰਦਾ ਹਾਂ। ਹਰ ਦਿਨ ਮੇਰਾ ਸਭ ਤੋਂ ਸ਼ਾਨਦਾਰ ਦਿਨ ਹੈ। ਹਰ ਸ਼ਾਮ ਮੇਰੇ ਲਈ ਸਭ ਤੋਂ ਵਧੀਆ ਸ਼ਾਮ ਹੈ। ਹਰ ਰਾਤ ਮੇਰੇ ਲਈ ਸਭ ਤੋਂ ਖੂਬਸੂਰਤ ਰਾਤ ਹੈ। ਸਭ ਕੁਝ ਮੇਰਾ ਰੱਬ ਦੇ ਹੱਥ ਵਿੱਚ ਹੈ। ਮੇਰੇ ਲਈ ਹਰ ਪਲ ਰੱਬ ਦਾ ਇੱਕ ਖਾਸ ਉਪਹਾਰ ਹੈ।
ਇਹ ਸੂਰਜ, ਇਹ ਚੰਦ, ਇਹ ਹਵਾ, ਇਹ ਪਹਾੜ, ਇਹ ਪਾਣੀ, ਇਹ ਫੁੱਲ, ਪੌਦੇ, ਇਹਨਾਂ ਸਭ ਲਈ ਮੈਂ ਰੱਬ ਦਾ ਧੰਨਵਾਦੀ ਹਾਂ। ਮੈਂ ਹਰ ਸਵੇਰ ਹਰ ਦਿਨ ਲਈ ਧੰਨਵਾਦੀ ਹਾਂ। ਮੈਂ ਹਰ ਸਵੇਰ ਨਵੀਂ ਸੋਚ ਨਾਲ ਜੀਵਨ ਦੀ ਸ਼ੁਰੂਆਤ ਕਰਦਾ ਹਾਂ। ਮੈਂ ਉਹਨਾਂ ਲੋਕਾਂ ਦੇ ਜੀਵਨ ਵਿੱਚ ਪੋਜ਼ੀਟਿਵਿਟੀ ਲਿਆਉਂਦਾ ਹਾਂ ਜੋ ਮੇਰੇ ਆਸ-ਪਾਸ ਹਨ। ਮੈਂ ਹਰ ਕਿਸੇ ਨੂੰ ਦਇਆ ਨਾਲ ਦੇਖਦਾ ਹਾਂ ਅਤੇ ਸਤਿਕਾਰ ਨਾਲ ਪੇਸ਼ ਆਉਂਦਾ ਹਾਂ, ਕਿਉਂਕਿ ਮੈਨੂੰ ਵੀ ਉਹਨਾਂ ਤੋਂ ਉਹੀ ਚਾਹੀਦਾ ਹੈ। ਮੇਰੇ ਜੀਵਨ ਵਿੱਚ ਖੁਸ਼ੀ, ਸਨਮਾਨ ਅਤੇ ਪਿਆਰ ਬੜੀ ਜ਼ਿਆਦਾ ਮਾਤਰਾ ਵਿੱਚ ਆਉਂਦੇ ਹਨ। ਮੇਰੇ ਵਿਚਾਰ ਆਸ਼ਾਵਾਦੀ ਹਨ ਅਤੇ ਮੇਰਾ ਮਨ ਸ਼ਾਂਤ ਹੈ। ਮੈਂ ਆਪਣੇ ਸਾਰੇ ਨਕਾਰਾਤਮਕ ਵਿਚਾਰਾਂ ਨੂੰ ਸਕਾਰਾਤਮਕ ਵਿਚਾਰਾਂ ਵਿੱਚ ਬਦਲ ਦਿੱਤਾ ਹੈ। ਮੈਂ ਆਪਣੇ ਗੁਰੂ ਦਾ ਧੰਨਵਾਦੀ ਹਾਂ, ਆਪਣੇ ਮਾਤਾ-ਪਿਤਾ ਦਾ ਧੰਨਵਾਦੀ ਹਾਂ ਅਤੇ ਆਪਣੇ ਭਰਾ ਭੈਣ ਦਾ ਧੰਨਵਾਦੀ ਹਾਂ, ਆਪਣੇ ਦੋਸਤਾਂ ਦਾ ਧੰਨਵਾਦੀ ਹਾਂ ਅਤੇ ਇਸ ਸਾਰੀ ਕਾਇਨਾਤ ਦਾ ਦਿਲੋਂ ਧੰਨਵਾਦੀ ਹਾਂ। ਮੈਂ ਹਰ ਵਿਸ਼ੇ, ਹਰ ਵਸਤੂ ਲਈ ਸੁਤੰਤਰ ਹਾਂ ਅਤੇ ਉਤਸ਼ਾਹ ਨਾਲ ਭਰਿਆ ਹੋਇਆ ਹਾਂ। ਮੈਂ ਮਜ਼ਬੂਤ ਹਾਂ ਅਤੇ ਸ਼ਕਤੀਸ਼ਾਲੀ ਹਾਂ। ਮੇਰੇ ਵਿਚਾਰ ਮੇਰੇ ਜੀਵਨ ਨੂੰ ਸਫਲ ਬਣਾ ਰਹੇ ਹਨ। ਮੈਂ ਸਾਰੇ ਕੰਮ ਕਰਨ ਦੇ ਯੋਗ ਹਾਂ ਅਤੇ ਉਹ ਕੰਮ ਇੱਕ ਚੈਂਪੀਅਨ ਦੀ ਤਰ੍ਹਾਂ ਕਰਦਾ ਹਾਂ। ਮੈਂ ਆਪਣੇ ਆਪ ਨਾਲ ਬੜਾ ਪਿਆਰ ਕਰਦਾ ਹਾਂ ਅਤੇ ਖੁਦ ਤੋਂ, ਆਪਣੇ ਸਰੀਰ ਤੋਂ, ਆਪਣੇ ਜੀਵਨ ਤੋਂ, ਆਪਣੇ ਗੁਰੂ ਤੋਂ, ਆਪਣੇ ਮਾਤਾ-ਪਿਤਾ ਤੋਂ, ਭਰਾ ਭੈਣ ਤੋਂ ਅਤੇ ਦੋਸਤਾਂ ਨਾਲ ਵੀ ਬੜਾ ਪਿਆਰ ਕਰਦਾ ਹਾਂ। ਮੈਂ ਸਾਰੇ ਨਕਾਰਾਤਮਕ ਵਿਚਾਰਾਂ ਨੂੰ ਪੋਜ਼ੀਟਿਵ ਵਿਚਾਰਾਂ ਵਿੱਚ ਬਦਲ ਦਿੱਤਾ ਹੈ। ਮੈਂ ਪੋਜ਼ੀਟਿਵ ਹਾਂ। ਮੇਰੇ ਵਿਚਾਰ ਪੋਜ਼ੀਟਿਵ ਹਨ। ਮੇਰਾ ਸਰੀਰ ਪੋਜ਼ੀਟਿਵ ਹੈ। ਮੈਂ ਭਾਗਿਆਸ਼ਾਲੀ ਹਾਂ। ਮੈਂ ਈਸ਼ਵਰ ਦੀ ਸੰਤਾਨ ਹਾਂ। ਈਸ਼ਵਰ ਹਰ ਪਲ ਮੇਰੇ ਨਾਲ ਹੈ। ਮੇਰਾ ਸਰੀਰ ਅਤਿਅੰਤ ਮਜ਼ਬੂਤ ਹੈ, ਖੁਦ ਠੀਕ ਹੋਣ ਦੇ ਸਮਰੱਥ ਅਤੇ ਹਰ ਤਰ੍ਹਾਂ ਤੋਂ ਵਿਕਸਿਤ ਹੈ। ਮੇਰਾ ਮਨ ਬੜਾ ਪੋਜ਼ੀਟਿਵ ਅਤੇ ਸ਼ਕਤੀਸ਼ਾਲੀ ਹੈ। ਮੈਂ ਆਪਣੇ ਆਪ ਨਾਲ ਪ੍ਰੇਮ ਕਰਦਾ ਹਾਂ। ਮੈਂ ਖੁਦ ਨਾਲ, ਆਪਣੇ ਸਰੀਰ ਨਾਲ, ਆਪਣੇ ਜੀਵਨ ਨਾਲ, ਆਪਣੇ ਗੁਰੂ ਨਾਲ, ਆਪਣੇ ਮਾਤਾ-ਪਿਤਾ ਨਾਲ, ਭਰਾ, ਬੰਧੂ, ਦੋਸਤਾਂ ਨੂੰ ਬੜਾ ਪਿਆਰ ਕਰਦਾ ਹਾਂ। ਮੈਂ ਆਪਣੀ ਸੀਮਾ ਬਾਰੇ ਜੋ ਸੋਚਦਾ ਸੀ, ਉਸ ਤੋਂ ਕਿਤੇ ਵੱਧ ਅੱਗੇ ਜਾਣ ਦੇ ਮੈਂ ਸਮਰੱਥ ਹਾਂ। ਮੈਂ ਪਿਆਰ ਦੇ ਯੋਗ ਹਾਂ। ਹਰ ਨਵੀਂ ਸਵੇਰ ਦੀ ਕਿਰਨਾਂ ਮੇਰੇ ਲਈ ਤੋਹਫ਼ੇ ਦੇ ਰੂਪ ਵਿੱਚ ਮੌਕਾ ਲੈ ਕੇ ਆਉਂਦੀ ਹੈ ਅਤੇ ਉਹ ਮੌਕਾ ਮੇਰੇ ਜੀਵਨ ਨੂੰ ਹੋਰ ਸੰਪੰਨ ਅਤੇ ਖੁਸ਼ਹਾਲ ਬਣਾ ਰਿਹਾ ਹੈ। ਮੈਂ ਦਿਲ ਤੋਂ ਇਹਨਾਂ ਤੋਹਫ਼ਿਆਂ ਲਈ ਧੰਨਵਾਦੀ ਹਾਂ। ਮੈਂ ਅਨਮੋਲ ਹਾਂ, ਭਾਗਿਆਵਾਨ ਹਾਂ, ਗਿਆਨਵਾਨ ਹਾਂ, ਮੈਂ ਸੰਪੰਨ ਹਾਂ, ਮੈਂ ਧੀਰਜਵਾਨ ਹਾਂ, ਮੈਂ ਵਧੀਆ ਹਾਂ, ਮੈਂ ਸ਼ਕਤੀਸ਼ਾਲੀ ਹਾਂ। ਮੈਂ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਅਤੇ ਸਫਲ ਹੋਣ ਵਿੱਚ ਵਿਸ਼ਵਾਸ ਰੱਖਦਾ ਹਾਂ।
ਮੈਂ ਆਪਣੀ ਖੁਸ਼ੀ ਦਾ ਆਪਣੇ ਆਪ ਜ਼ਿੰਮੇਵਾਰ ਹਾਂ। ਇਹ ਮੇਰੇ ਵਿਚਾਰ ਮੇਰੇ ਜੀਵਨ ਨੂੰ ਸਫਲ ਅਤੇ ਸਫਲ ਬਣਾ ਰਹੇ ਹਨ। ਮੈਂ ਆਪਣੇ ਜੀਵਨ ਲਈ 100% ਜ਼ਿੰਮੇਵਾਰੀ ਸਵੀਕਾਰ ਕਰਦਾ ਹਾਂ। ਹਰ ਦਿਨ ਮੇਰਾ ਸਭ ਤੋਂ ਸ਼ਾਨਦਾਰ ਦਿਨ ਹੈ। ਹਰ ਸ਼ਾਮ ਮੇਰੇ ਲਈ ਸਭ ਤੋਂ ਵਧੀਆ ਸ਼ਾਮ ਹੈ। ਹਰ ਰਾਤ ਮੇਰੇ ਲਈ ਸਭ ਤੋਂ ਖੂਬਸੂਰਤ ਰਾਤ ਹੈ। ਸਭ ਕੁਝ ਮੇਰਾ ਰੱਬ ਦੇ ਹੱਥ ਵਿੱਚ ਹੈ। ਮੇਰੇ ਲਈ ਹਰ ਪਲ ਰੱਬ ਦਾ ਇੱਕ ਖਾਸ ਉਪਹਾਰ ਹੈ। ਇਹ ਸੂਰਜ, ਇਹ ਚੰਦ, ਇਹ ਹਵਾ, ਇਹ ਪਹਾੜ, ਇਹ ਪਾਣੀ, ਇਹ ਫੁੱਲ, ਪੌਦੇ, ਇਹਨਾਂ ਸਭ ਲਈ ਮੈਂ ਰੱਬ ਦਾ ਧੰਨਵਾਦੀ ਹਾਂ। ਮੈਂ ਹਰ ਸਵੇਰ ਹਰ ਦਿਨ ਲਈ ਧੰਨਵਾਦੀ ਹਾਂ। ਮੈਂ ਹਰ ਸਵੇਰ ਨਵੀਂ ਸੋਚ ਨਾਲ ਜੀਵਨ ਦੀ ਸ਼ੁਰੂਆਤ ਕਰਦਾ ਹਾਂ। ਮੈਂ ਉਹਨਾਂ ਲੋਕਾਂ ਦੇ ਜੀਵਨ ਵਿੱਚ ਪੋਜ਼ੀਟਿਵਿਟੀ ਲਿਆਉਂਦਾ ਹਾਂ ਜੋ ਮੇਰੇ ਆਸ-ਪਾਸ ਹਨ। ਮੈਂ ਹਰ ਕਿਸੇ ਨੂੰ ਦਇਆ ਨਾਲ ਦੇਖਦਾ ਹਾਂ ਅਤੇ ਸਤਿਕਾਰ ਨਾਲ ਪੇਸ਼ ਆਉਂਦਾ ਹਾਂ, ਕਿਉਂਕਿ ਮੈਨੂੰ ਵੀ ਉਹਨਾਂ ਤੋਂ ਉਹੀ ਚਾਹੀਦਾ ਹੈ। ਮੇਰੇ ਜੀਵਨ ਵਿੱਚ ਖੁਸ਼ੀ, ਸਨਮਾਨ ਅਤੇ ਪਿਆਰ ਬੜੀ ਜ਼ਿਆਦਾ ਮਾਤਰਾ ਵਿੱਚ ਆਉਂਦੇ ਹਨ। ਮੇਰੇ ਵਿਚਾਰ ਆਸ਼ਾਵਾਦੀ ਹਨ ਅਤੇ ਮੇਰਾ ਮਨ ਸ਼ਾਂਤ ਹੈ। ਮੈਂ ਆਪਣੇ ਸਾਰੇ ਨਕਾਰਾਤਮਕ ਵਿਚਾਰਾਂ ਨੂੰ ਸਕਾਰਾਤਮਕ ਵਿਚਾਰਾਂ ਵਿੱਚ ਬਦਲ ਦਿੱਤਾ ਹੈ। ਮੈਂ ਆਪਣੇ ਗੁਰੂ ਦਾ ਧੰਨਵਾਦੀ ਹਾਂ, ਆਪਣੇ ਮਾਤਾ-ਪਿਤਾ ਦਾ ਧੰਨਵਾਦੀ ਹਾਂ ਅਤੇ ਆਪਣੇ ਭਰਾ ਭੈਣ ਦਾ ਧੰਨਵਾਦੀ ਹਾਂ, ਆਪਣੇ ਦੋਸਤਾਂ ਦਾ ਧੰਨਵਾਦੀ ਹਾਂ ਅਤੇ ਇਸ ਸਾਰੀ ਕਾਇਨਾਤ ਦਾ ਦਿਲੋਂ ਧੰਨਵਾਦੀ ਹਾਂ।